ਬਾਬਾ ਸਿੱਧ ਚਰਨੋਂ ਵੈਲਫੇਅਰ ਸੁਸਾਇਟੀ ਚੁਗਿੱਠੀ ਜਲੰਧਰ ਦੇ ਵੱਲੋਂ ਸ਼ਿਵਰਾਤਰੀ ਉਤਸਵ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸੰਗਤ ਦੇ ਲਈ ਖੀਰ ਦੇ ਲੰਗਰ ਦਾ ਪ੍ਰਬੰਧ ਕੀਤਾ ਗਿਆ। ਨਾਲ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਹਰ ਹਰ ਮਹਾਦੇਵ ਦੇ ਜੈਕਾਰੇ ਲਗਾਉਂਦਿਆਂ ਸੰਗਤਾਂ ਨਜ਼ਰ ਆਈਆਂ। ਸਭ ਸੰਗਤ ਨੂੰ ਸ਼ਿਵਰਾਤਰੀ ਮੌਕੇ ਵਧਾਈ ਦਾ ਸੰਦੇਸ਼ ਦਿੱਤਾ ਗਿਆ ਤੇ ਨਾਲ ਹੀ ਇਕਜੁੱਟ ਰਹਿਣ ਦਾ ਸੰਦੇਸ਼ ਵੀ ਦਿੱਤਾ ਗਿਆ ਤੇ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣ ਲਈ ਕਿਹਾ ਗਿਆ। ਇਸ ਮੌਕੇ ਤੇ ਬੀਜੀ ਸਾਂਪਲਾ, ਸਮੀਰ ਸਾਂਪਲਾ, ਬਰਿੰਦਰ ਕੁਮਾਰ ਬਿੱਟਾ, ਰਵੀਪਾਲ, ਪਵਨ ਕੁਮਾਰ, ਹਰਜੀਤ ਸਿੰਘ ਮੈਂਬਰ ਮੌਜੂਦ ਰਹੇ। ਪੱਤਰਕਾਰ ਰਵੀ ਜੱਸੀ ਦੀ ਜਲੰਧਰ ਤੋਂ ਰਿਪੋਰਟ।
ਸ਼ਿਵਰਾਤਰੀ ਦੇ ਸ਼ੁਭ ਮੌਕੇ ਦੀਆਂ ਸਭ ਨੂੰ ਵਧਾਈਆਂ ਜੀ। ਤੇ ਇਹ ਲੰਗਰ ਲਾਇਆ ਗਿਆ ਜੀ ਚੁਗਿੱਟੀ ਦੇ ਨੌਜਵਾਨ ਸਭਾ ਆਪਣੇ ਬਾਬਾ ਸਿੱਧ ਵਾਲੀ ਸੁਸਾਇਟੀ ਵੱਲੋਂ।
ਬਾਬਾ ਸਿੱਧ ਵਾਲੀ ਸੁਸਾਇਟੀ।
ਸੁਸਾਇਟੀ ਵੱਲੋਂ ਲੰਗਰ ਲਾਇਆ ਗਿਆ ਜੀ। ਇਹ ਸਭ ਜੱਗ ਨੂੰ, ਸਾਰੇ ਸੰਸਾਰ ਨੂੰ ਆਪਣੇ ਸ਼ਿਵਰਾਤਰੀ ਦੀਆਂ ਸ਼ੁਭ ਸ਼ੁਭ ਕਾਮਨਾਏਂ। ਅਸੀਂ ਸ਼ੁਭ ਇਹ।